ਪ੍ਰਾਈਵੇਟ ਵੀਡੀਓਜ਼ ਕਿਵੇਂ ਲੀਕ ਹੋ ਗਈਆਂ ਤੁਹਾਡੀਆਂ?
ਅਹ ਮੇਰਾ ਨਾ ਉਹਦੇ ਨਾਲ ਸਾਰਾ ਕੁਝ ਡਨ ਸੀਗਾ, ਰਿਸ਼ਤਾ ਵਗੈਰਾ, ਤੇ ਘਰੇ ਇੱਕ ਦੂਜੇ ਦੇ ਪਤਾ ਸੀਗਾ, ਆਉਣੀ ਜਾਣੀ ਸੀ ਘਰਾਂ 'ਚ। ਉਹ ਮੇਰੇ ਘਰ ਆਉਂਦਾ ਸੀਗਾ ਤੇ ਮੈਂ ਉਹਦੇ ਵੀ ਜਾਂਦੀ ਸੀਗੀ, ਕੋਈ ਫੰਕਸ਼ਨ ਹੋਣਾ ਉੱਥੇ ਵੀ। ਸੋ ਮੈਨੂੰ ਇਹ ਸੀਗਾ ਵੀ ਚਲੋ ਇੱਕ ਦੂਜੇ ਦੇ ਨਾਲ ਹੀ ਰਹਿਣਾ ਹਨਾ, ਵੀ ਸਾਰੀ ਉਮਰ ਵੀ ਸਾਰਾ ਕੁਝ ਉਹੀ ਆ ਨਾ, ਅੱਗੇ ਵੀ ਪਿੱਛੇ ਵੀ। ਬਟ ਮੈਨੂੰ ਨਹੀਂ ਸੀ ਪਤਾ ਵੀ ਗਾਂਹ ਮੇਰੇ ਨਾਲ ਆਹ ਹੋ ਜਾਣਾ ਹੈ, ਵੀ ਉਹਨੇ ਆਪਣੇ ਹੱਥੀਂ ਵਾਇਰਲ ਕਰਨੀ ਆ।
ਹੂੰ ਪਰ ਥੋ- ਜਦੋਂ ਵੀਡੀਓਜ਼ ਬਣ ਰਹੀਆਂ ਸੀ ਜਾਂ ਫੋਟੋ ਤੁਸੀਂ ਉਹਨੂੰ ਭੇਜ ਰਹੇ ਸੀਗੇ, ਆਪਣੀਆਂ ਨਿਊਡ ਫੋਟੋ ਤੁਸੀਂ ਜਾਂ ਨਿਊਡ ਵੀਡੀਓਜ਼ ਤੁਹਾਡੀ ਬਣੀ, ਤਾਂ ਤੁ- ਤੁਹਾਨੂੰ ਰੋਕ ਤੁਸੀਂ ਤੁਹਾਨੂੰ ਰੋਕਣਾ ਚਾਹੀਦਾ ਸੀਗਾ ਪਹਿਲੀ ਤਾਂ ਗੱਲ। ਔਰ ਵਿਆਹ ਤੋਂ ਪਹਿਲਾਂ ਤੁਸੀਂ ਕਿਹਾ ਨਹੀਂ ਕਿ ਭਾਈ ਅ, ਗਲਤ ਕੰਮ ਹੈ ਇਹ?
ਮੈਂ ਕਿਹਾ ਸੀਗਾ, ਬਟ ਉਹ ਸਾਰੀਆਂ ਜਿਹੜੀਆਂ ਮੇਰੇ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ।
ਜੇ ਮੇਰੇ ਬੇਟੇ ਨੇ ਉਹ ਵੀਡੀਓ ਕੋਈ ਪਾਈ ਆ, ਬੇਸ਼ੱਕ ਦੀ ਉਹਨੂੰ ਜੋ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ, ਪਰ ਜੇ ਯਾਰ ਨਹੀਂ ਪਾਈ, ਫਿਰ ਇਨੋਸੈਂਟ ਬੱਚੇ ਨੂੰ ਕਿਉਂ ਸਜ਼ਾ ਉਸ ਚੀਜ਼ ਦੀ ਦੇਣੀ ਹੈ ਜੀ? ਆਹ ਫੋਨ ਇਹਦਾ ਮੈਂ ਅੱਜ ਹੀ ਲਿਆਇਆ ਜੀ, ਪੁਲਿਸ ਨੂੰ ਦਿੱਤਾ ਸੀ ਦਸਾਂ ਦਿਨਾਂ ਦਾ ਫੋਨ।
ਅੱਛਾ।
ਹਾਂਜੀ, ਆ ਭਾਰਤ ਸਰਕਾਰ ਦਾ ਦਸਾਂ ਦਿਨਾਂ ਦਾ ਇਹਦਾ ਫੋਨ ਪੁਲਿਸ ਕੋਲ ਸੀ। ਮੈਂ ਉਹਨਾਂ ਨੂੰ ਆਪ ਦੇ ਕੇ ਆਇਆ ਵੀ ਫੁੱਲ ਤੁਸੀਂ ਇਨਵੈਸਟੀਗੇਸ਼ਨ ਕਰੋ। ਮੈਂ ਅੱਜ ਵੀ ਇਹੀ ਕਹਿਣਾ ਕਿ ਬਾਈ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਜ ਤੋਂ ਦੋ ਮਹੀਨੇ ਪਹਿਲਾਂ ਦਾ ਐਸਐਸਪੀ ਦਫ਼ਤਰ ਦੇ ਵਿੱਚ ਸਾਡਾ ਚੱਲ ਰਿਹਾ।
ਠੀਕ ਹੈ।
ਉਹ ਆਪਦੇ ਸਬੂਤ ਦੇ ਰਹੇ, ਅਸੀਂ ਆਪਦੇ ਦੇ ਰਹੇ ਹਾਂ। ਅਸੀਂ ਆਪਣੇ ਫੋਨ ਜਮ੍ਹਾਂ ਕਰਾਤੇ, ਈਵਨ ਮੇਰਾ ਵੀ ਜਮ੍ਹਾਂ ਸੀ, ਮੇਰੀ ਵਾਈਫ ਦਾ ਵੀ, ਮੇਰੇ ਬੱਚਿਆਂ ਦਾ ਵੀ।
ਹੂੰ
ਉਹ ਬੇਟੀ ਨੇ ਆਪਣਾ ਫੋਨ ਨਹੀਂ ਦਿੱਤਾ ਜੀ ਉਹਨਾਂ ਨੇ।
ਕਿਉਂ?
ਨਹੀਂ ਦਿੱਤਾ ਜੀ, ਉਹ ਕਹਿੰਦੀ ਨਹੀਂ ਦੇਣਾ।
ਅੱਛਾ।
ਇਹ ਇਹ ਐਸਐਸਪੀ ਦਫ਼ਤਰ ਵੀ ਕਰਨਗੇ ਕਨਫਰਮ। ਉਹਨੇ ਆਪਦਾ ਫੋਨ ਨਹੀਂ ਦਿੱਤਾ।
ਹੂੰ।
ਉਹਨੂੰ ਹਰ ਤੀਜੇ ਚੌਥੇ ਦਿਨ ਨੋਟਿਸ ਜਾਂਦਾ ਵੀ ਤੂੰ ਆਪਦਾ ਫੋਨ ਜਮ੍ਹਾਂ ਕਰਾ।
ਅੱਛਾ ਜੀ।
ਉਹਨਾਂ ਨੇ ਫੋਨ ਨਹੀਂ ਜਮ੍ਹਾਂ ਕਰਾਇਆ, ਕਿਉਂਕਿ ਫੋਨ ਦੇ ਵਿੱਚ U R L number ਕੁਛ ਹੁੰਦਾ ਵੀਡੀਓ ਦਾ, ਉਹ ਤੋਂ ਪਤਾ ਲੱਗ ਜਾਂਦਾ ਵੀ ਕਿਹੜੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਹੈ। ਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.